Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੇ ਹੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਸੱਤ ਨੌਂ ਨੌਂ ਉਣਾਸੀ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਪੰਜਾਬ ਅਤੇ ਹਰਿਆਣਾ ਦੇ ਤਿੰਨ ਸੌ ਇੱਕੀ ਪਿੰਡਾਂ ਦੀ ਜ਼ਮੀਨ ਅਕਵਾਇਰ ਕਰੇਗੀ ਕੇਂਦਰ ਸਰਕਾਰ। ਦਿੱਲੀ ਅੰਮ੍ਰਿਤਸਰ ਬੁਲਟ ਟ੍ਰੇਨ ਦਾ ਸਰਵੇ ਹੋ ਗਿਆ ਹੈ ਸ਼ੁਰੂ ਤੇ ਜ਼ਮੀਨ ਦੇ ਮਾਲਕਾਂ ਨੂੰ ਅਸਲੀ ਮੁੱਲ ਤੋਂ ਪੰਜ ਗੁਣਾ ਵੱਧ ਮਿਲੇਗੀ ਰਕਮ। ਜੀ ਹਾਂ, ਦੱਸ ਦਈਏ ਕਿ ਕੇਂਦਰ ਸਰਕਾਰ ਪੰਜਾਬ ਤੇ ਹਰਿਆਣਾ ਦੇ ਤਿੰਨ ਸੌ ਇੱਕੀ ਪਿੰਡਾਂ ਦੀ ਜ਼ਮੀਨ ਅਕਵਾਇਰ ਕਰਨ ਜਾ ਰਹੀ ਹੈ, ਕਿਉਂਕਿ ਦਿੱਲੀ ਤੋਂ ਅੰਮ੍ਰਿਤਸਰ ਇੱਕ ਬੁਲਟ ਟ੍ਰੇਨ ਸ਼ੁਰੂ ਕੀਤੀ ਜਾਣ ਵਾਲੀ ਹੈ ਤੇ ਜਿਸ ਦਾ ਸਰਵੇ ਵੀ ਸ਼ੁਰੂ ਹੋ ਗਿਆ ਹੈ। ਤੇ ਨਾਲ ਹੀ ਨਾਲ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਜ਼ਮੀਨ ਦਾ ਜੋ ਅਸਲੀ ਮੁੱਲ ਹੈ ਉਸ ਤੋਂ ਪੰਜ ਗੁਣਾ ਵੱਧ ਦੇ ਪੈਸੇ ਜਿਹੜੇ ਇਹਨਾਂ ਜ਼ਮੀਨ ਦੇ ਮਾਲਕਾਂ ਨੂੰ ਦਿੱਤੇ ਜਾਣਗੇ। ਦੱਸ ਦਈਏ ਕਿ ਦਿੱਲੀ ਤੋਂ ਅੰਮ੍ਰਿਤਸਰ ਤੱਕ ਜਿਹੜੀ ਇਹ ਟ੍ਰੇਨ ਆਵੇਗੀ, ਇਸ ਟ੍ਰੇਨ ਦਾ ਜਿਹੜਾ ਸਫ਼ਰ ਹੋਵੇਗਾ ਉਹ ਚਾਰ ਸੌ ਪੈਂਹਠ ਕਿਲੋਮੀਟਰ ਹੈ, ਜਿਹੜਾ ਕਿ ਇਹ ਟ੍ਰੇਨ ਦੋ ਘੰਟੇ ਦੇ ਵਿੱਚ ਹੀ ਤੈਅ ਕਰ ਦੇਵੇਗੀ। ਤੇ ਇਹ ਟ੍ਰੇਨ ਜਦੋਂ ਦਿੱਲੀ ਤੋਂ ਸ਼ੁਰੂ ਹੋਵੇਗੀ, ਅੰਮ੍ਰਿਤਸਰ ਪਹੁੰਚਣ ਤੱਕ ਇਹ ਚੰਡੀਗੜ੍ਹ ਦੇ ਸਮੇਤ ਪੰਦਰਾਂ ਹੋਰ ਸਟੇਸ਼ਨਾਂ ਦੇ ਉੱਪਰ ਰੁਕੇਗੀ, ਜਿਨ੍ਹਾਂ ਦੇ ਵਿੱਚ ਇੱਕ ਮੇਨ ਸਟੇਸ਼ਨ ਚੰਡੀਗੜ੍ਹ ਵੀ ਆਉਂਦਾ ਹੈ। ਇੱਥੇ ਵੀ ਇਸ ਦਾ ਕੁਝ ਵਕਤ ਦੇ ਲਈ ਸਟੇ ਹੋਵੇਗਾ। ਇਸ ਤੋਂ ਇਲਾਵਾ ਇਹ ਵੀ ਦੱਸ ਦਈਏ ਕਿ ਇਸ ਬੁਲਟ ਟ੍ਰੇਨ ਦੀ ਜਿਹੜੀ ਸਪੀਡ ਹੈ ਉਹ ਤਿੰਨ ਸੌ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਰਹੇਗੀ। ਤੇ ਨਾਲ ਹੀ ਨਾਲ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਜਦੋਂ ਇਹ ਟ੍ਰੇਨ ਚੱਲਦੀ ਹੈ ਉਦੋਂ ਇਸ ਦੀ ਸਪੀਡ ਹੈ ਜਿਹੜੀ ਉਹ ਤਿੰਨ ਸੌ ਵੀਹ ਕਿਲੋਮੀਟਰ ਪ੍ਰਤੀ ਘੰਟਾ ਹੁੰਦੀ ਹੈ। ਤੇ ਨਾਲ ਹੀ ਨਾਲ ਇਹ ਵੀ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰਨਾ ਚਾਹਾਂਗੇ ਕਿ ਇਸ ਟ੍ਰੇਨ ਦੀ ਜਿਹੜੀ ਔਸਤ ਸਪੀਡ ਹੈ ਉਹ ਦੋ ਸੌ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਰਹੇਗੀ। ਤੇ ਨਾਲ ਹੀ ਨਾਲ ਇਸ ਟ੍ਰੇਨ ਦੇ ਵਿੱਚ ਸਾਢੇ ਸੱਤ ਸੌ ਯਾਤਰੀ ਜਿਹੜੇ ਨੇ ਉਹ ਸਫ਼ਰ ਕਰ ਸਕਦੇ ਨੇ। ਨਾਲ ਹੀ ਅਸੀਂ ਇਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗੇ ਕਿ ਦਿੱਲੀ, ਪੰਜਾਬ ਤੇ ਹਰਿਆਣਾ ਦੇ ਸਮੇਤ ਇਹਨਾਂ ਤਿੰਨਾਂ ਰਾਜਾਂ ਦੇ ਕੁੱਲ ਤਿੰਨ ਸੌ ਤਰਤਾਲੀ ਪਿੰਡ ਨੇ ਜਿਨ੍ਹਾਂ ਦੀ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਦੇ ਵੱਲੋਂ, ਤੇ ਸਿਰਫ ਪੰਜਾਬ ਅਤੇ ਹਰਿਆਣਾ ਦੇ ਤਿੰਨ ਸੌ ਇੱਕੀ ਪਿੰਡ ਨੇ, ਯਾਨੀ ਕਿ ਕੁੱਲ ਦਿੱਲੀ, ਹਰਿਆਣਾ ਤੇ ਪੰਜਾਬ ਦੇ ਤਿੰਨ ਸੌ ਤਰਤਾਲੀ ਪਿੰਡ ਨੇ ਤੇ ਇਕੱਲੇ ਪੰਜਾਬ ਅਤੇ ਹਰਿਆਣਾ ਦੇ ਤਿੰਨ ਸੌ ਇੱਕੀ ਪਿੰਡ ਨੇ ਜਿਨ੍ਹਾਂ ਦੀ ਜ਼ਮੀਨ ਜਿਹੜੀ ਹੈ ਉਹ ਪੰਜਾਬ ਸਰਕਾਰ ਦੇ ਵੱਲੋਂ ਐਕਵਾਇਰ ਕੀਤੀ ਜਾਵੇਗੀ। ਤੇ ਨਾਲ ਹੀ ਇਹ ਵੀ ਗੱਲ ਸਰਕਾਰ ਦੇ ਵੱਲੋਂ ਕਹੀ ਗਈ ਹੈ ਕਿ ਜਿੰਨੀ ਜ਼ਮੀਨ ਐਕਵਾਇਰ ਕੀਤੀ ਜਾਵੇਗੀ, ਜਦੋਂ ਇਹ ਸਰਵੇ ਸ਼ੁਰੂ ਹੋਇਆ, ਜਿਹੜੇ ਵੀ ਇਸ ਟਰੈਕ ਦੇ ਅਧੀਨ ਜਿਹੜੇ ਪਿੰਡ ਆਉਣਗੇ ਜਾਂ ਜਿਹੜੀ ਜ਼ਮੀਨ ਆਵੇਗੀ, ਜੋ ਉਸ ਦਾ ਮੁੱਲ ਹੋਵੇਗਾ ਉਸ ਤੋਂ ਜ਼ਿਆਦਾ ਨਹੀਂ ਤਾਂ ਪੰਜ ਗੁਣਾ ਪੈਸੇ ਜਿਹੜੀ ਉਹ ਸਰਕਾਰ ਦੇ ਵੱਲੋਂ ਦਿੱਤੇ ਜਾਣਗੇ। ਨਾਲ ਹੀ ਅਸੀਂ ਵੀ ਗੱਲ ਸਾਂਝੀ ਕਰ ਦਈਏ ਕਿ ਪੰਜਾਬ ਦੇ ਜਿਹੜੇ ਜ਼ਿਲ੍ਹੇ ਨੇ ਜਿਨ੍ਹਾਂ ਦੇ ਕਿੰਨੇ ਕਿੰਨੇ ਪਿੰਡ ਜਿਹੜੇ ਕਿ ਇਸ ਸਰਵੇ ਦੇ ਅਧੀਨ ਆਉਣਗੇ, ਯਾਨੀ ਕਿ ਇਸ ਟਰੈਕ ਦੇ ਅਧੀਨ ਆਉਣਗੇ, ਉਹ ਇਸ ਤਰ੍ਹਾਂ ਨੇ। ਦੱਸ ਦਈਏ ਕਿ ਪੰਜਾਬ ਦੇ ਕੁੱਲ ਇੱਕ ਸੌ ਛਿਆਸੀ ਪਿੰਡਾਂ ਦੀ ਜਿਹੜੀ ਜ਼ਮੀਨ ਹੈ ਉਹ ਕੇਂਦਰ ਸਰਕਾਰ ਅਕਵਾਇਰ ਕਰੇਗੀ, ਜਿਨ੍ਹਾਂ ਦੇ ਵਿੱਚ ਮੋਹਾਲੀ ਦੇ ਉਨਤਾਲੀ ਪਿੰਡ ਆਉਂਦੇ ਨੇ, ਜਲੰਧਰ ਦੇ ਉਣੰਜਾ ਪਿੰਡ ਆਉਂਦੇ ਨੇ, ਲੁਧਿਆਣਾ ਜ਼ਿਲ੍ਹੇ ਦੇ ਸੈਂਤੀ ਪਿੰਡ ਇਸ ਟਰੈਕ ਦੇ ਵਿੱਚ ਆਉਂਦੇ ਨੇ ਤੇ ਨਾਲ ਹੀ ਨਾਲ ਅੰਮ੍ਰਿਤਸਰ ਦੇ ਬਾਈ, ਫਤਿਹਗੜ੍ਹ ਸਾਹਿਬ ਦੇ ਪੱਚੀ ਅਤੇ ਜ਼ਿਲ੍ਹਾ ਕਪੂਰਥਲਾ ਦੇ ਬਾਰਾਂ ਜ਼ਿਲ੍ਹੇ ਇਸ ਦੇ ਟਰੈਕ ਦੇ ਤਹਿਤ ਆਉਂਦੇ ਨੇ। ਨਾਲ ਹੀ ਨਾਲ ਦੱਸ ਦਈਏ ਕਿ ਤਰਨਤਾਰਨ ਅਤੇ ਰੂਪਨਗਰ ਜ਼ਿਲ੍ਹੇ ਦੇ ਇੱਕ ਇੱਕ ਪਿੰਡ ਵੀ ਇਸ ਟਰੈਕ ਦੇ ਅਧੀਨ ਆਉਂਦੇ ਨੇ, ਜਿਹੜੇ ਕਿ ਹੁਣ ਕੇਂਦਰ ਸਰਕਾਰ ਦੇ ਵੱਲੋਂ ਇਹ ਅਕਵਾਇਰ ਕੀਤੇ ਜਾਣਗੇ। ਤੇ ਨਾਲ ਹੀ ਨਾਲ ਜੋ ਇਹਨਾਂ ਦਾ ਮੁੱਲ ਹੈ ਉਹ ਆਮ ਮੁੱਲ ਦੇ ਨਾਲੋਂ ਯਾਨੀ ਕਿ ਪੰਜ ਗੁਣਾ ਵੱਧ ਜਿਹੜੀ ਰਕਮ ਹੈ ਉਹ ਕੇਂਦਰ ਸਰਕਾਰ ਦੇ ਵੱਲੋਂ ਇਹਨਾਂ ਜ਼ਮੀਨ ਦੇ ਮਾਲਕਾਂ ਨੂੰ ਦਿੱਤੀ ਜਾਵੇਗੀ। ਸੋ ਹੁਣ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਦੇ ਤੱਕ ਇੱਕ ਬੁਲਟ ਟ੍ਰੇਨ ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਦਾ ਹੁਣ ਸਰਵੇ ਵੀ ਸ਼ੁਰੂ ਹੋ ਗਿਆ ਹੈ ਤੇ ਬਹੁਤ ਜਲਦ ਇਹਦਾ ਕੰਮ ਵੀ ਸ਼ੁਰੂ ਕਰ ਦਿੱਤਾ ਜਾਵੇਗਾ। ਤੇ ਇਸ ਦੇ ਤਹਿਤ ਹੀ ਇਹ ਜਿਹੜੇ ਜਿਹੜੇ ਪਿੰਡ ਇਸ ਦੇ ਅਧੀਨ ਆਉਂਦੇ ਨੇ ਉਹਨਾਂ ਦੇ ਨਾਲ ਵੀ ਸੰਬੰਧਿਤ ਅਧਿਕਾਰੀਆਂ ਦੇ ਵੱਲੋਂ ਮੀਟਿੰਗਸ ਕੀਤੀਆਂ ਜਾ ਰਹੀਆਂ ਨੇ, ਸਰਵੇ ਕੀਤੇ ਜਾ ਰਹੇ ਨੇ, ਤਾਂ ਕਿ ਜਿਹੜੀ ਇਹ ਗੱਲ ਹੈ ਉਹ ਫਾਈਨਲ ਤਹਿ ਤੱਕ ਪਹੁੰਚ ਸਕੇ ਕਿ ਇਹ ਇਸ ਦਾ ਅਸਲ ਵਿੱਚ ਰਿਜ਼ਲਟ ਕੀ ਹੋਣਾ ਹੈ। ਕੇਂਦਰ ਸਰਕਾਰ ਨੇ ਆਪਣੇ ਵੱਲੋਂ ਜਿਹੜੀ ਉਲੀਕੀ ਗਈ ਹੈ ਯੋਜਨਾ ਉਸ ਨੂੰ ਕਲਮਬੱਧ ਕਰ ਦਿੱਤਾ ਗਿਆ ਹੈ ਤੇ ਨਾਲ ਹੀ ਨਾਲ ਅਧਿਕਾਰੀਆਂ ਨੂੰ ਹੁਕਮ ਵੀ ਦੇ ਦਿੱਤੇ ਨੇ ਕਿ ਇਹ ਸਰਵੇ ਚੰਗੀ ਤਰ੍ਹਾਂ ਨਾਲ ਔਰ ਜਲਦ ਤੋਂ ਜਲਦ ਕੀਤਾ ਜਾਵੇ। ਸੋ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਅਤੇ ਹਰਿਆਣਾ ਦੇ ਤਿੰਨ ਸੌ ਇੱਕੀ ਪਿੰਡਾਂ ਦੀ ਜ਼ਮੀਨ ਅਕਵਾਇਰ ਕੀਤੀ ਜਾਵੇਗੀ ਤੇ ਨਾਲ ਹੀ ਨਾਲ ਅਗਰ ਦਿੱਲੀ ਨੂੰ ਵੀ ਇਹਨਾਂ ਦੋਵਾਂ ਦੇ ਰਾਜਾਂ ਦੇ ਨਾਲ ਮਿਲਾ ਲਈਏ ਤਾਂ ਫਿਰ ਤਿੰਨ ਸੌ ਤਰਤਾਲੀ ਪਿੰਡ ਬਣਦੇ ਨੇ ਜਿਨ੍ਹਾਂ ਦੀ ਜ਼ਮੀਨ ਅਕਵਾਇਰ ਕੀਤੀ ਜਾਵੇਗੀ। ਤੇ ਇਹ ਜਿਹੜੀ ਬੁਲਟ ਟ੍ਰੇਨ ਹੈ ਦਿੱਲੀ ਤੋਂ ਅੰਮ੍ਰਿਤਸਰ ਤੱਕ ਜਿਹੜੀ ਆਵੇਗੀ ਉਹ ਚੰਡੀਗੜ੍ਹ ਦੇ ਸਮੇਤ ਪੰਦਰਾਂ ਹੋਰ ਸਟੇਸ਼ਨਾਂ ਤੇ ਵੀ ਰੁਕੇਗੀ, ਜਿਸ ਇਸ ਟ੍ਰੇਨ ਦੇ ਵਿੱਚ ਲੋਕ ਬਹੁਤ ਘੱਟ ਸਮੇਂ ਯਾਨੀ ਕਿ ਦੋ ਸੌ ਇੰਨਾ ਵੱਡਾ ਸਫ਼ਰ ਹੈ ਜਿਹੜਾ ਉਹ ਦੋ ਘੰਟਿਆਂ ਦੇ ਵਿੱਚ ਹੀ ਤੈਅ ਕਰ ਲੈਣਗੇ। ਇਹ ਸਫ਼ਰ ਚਾਰ ਸੌ ਪੈਂਹਠ ਕਿਲੋਮੀਟਰ ਦਾ ਹੈ, ਜਿਹੜਾ ਕਿ ਇੰਨੇ ਛੋਟੇ ਸਮੇਂ ਯਾਨੀ ਕਿ ਦੋ ਘੰਟੇ ਦੇ ਵਿੱਚ ਹੀ ਜਿਹੜੇ ਯਾਤਰੀ ਨੇ ਉਹ ਤੈਅ ਕਰ ਸਕਣਗੇ ਤੇ ਨਾਲ ਹੀ ਨਾਲ ਆਪਣੇ ਸਮੇਂ ਦੀ ਬਚਤ ਵੀ ਕਰ ਸਕਣਗੇ।